ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਪ੍ਰਗਟ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਹਾਂ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ, ਦੋ ਨਗ ਗਾਵਾਂ ਦੇ ਵਿੱਚ ਇੱਕ ਗਾਂ ਤਾਜੀ ਸੂਈ ਤੇ ਇੱਕ ਗਾਂ ਨੂੰ ਦੋਸਤੋ ਕੋਈ ਡੇਢ ਕੁ ਮਹੀਨਾ, ਪੌਣੇ ਦੋ ਮਹੀਨੇ ਹੋ ਗਏ ਆ ਟੀਕਾ ਲੱਗੇ ਨੂੰ, ਕਨਫਰਮ ਅਜੇ ਕੋਈ ਨਹੀਂ ਗੀ, ਚੈੱਕ ਪਾਸ ਕੋਈ ਨਹੀਂ ਗੀ। ਇਹਨਾਂ ਦੋਵਾਂ ਨਗਾਂ ਦੀ ਡਿਟੇਲ ਆਪਾਂ ਬਾਈ ਦੇ ਕੋਲੋਂ ਪੁੱਛ ਰਹੇ ਨੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਪ੍ਰਗਟ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ, ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਜੀ, ਵਧੀਆ। ਇਹ ਹਾਂ, ਪਿੰਡ ਪਿੰਡ ਬਹਿਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਠੀਕ ਹੈ ਜੀ। ਐਡਰੈਸ ਬੋਲ ਦਿਓ ਜੀ ਆਪਣਾ। ਹਾਂਜੀ।
ਨਾਮ ਪ੍ਰਗਟ ਸਿੰਘ।
ਹਾਂਜੀ।
ਫੋਨ ਨੰਬਰ ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ।
ਹਾਂਜੀ।
ਦੋ ਨਗ ਗਾਵਾਂ ਦੇ ਵਿੱਚ ਇਹ ਦੋਵੇਂ ਸੂਈਆਂ ਸੂਈਆਂ ਹੈ ਨਾ?
ਹਾਂਜੀ। ਹਾਂਜੀ, ਇਹ ਸੂਈ ਆ ਤੇ ਉਹ ਢਾਈਆਂ ਮਹੀਨੇ ਦੀ ਸੂਈ ਆ ਤੇ ਨਾਲ ਡੇਢ ਮਹੀਨੇ ਦੀ ਬਣੀ ਵੀ ਆ।
ਅੱਛਾ ਜੀ।
ਤੇ ਚੈੱਕ ਪਾਸ ਨਹੀਂ ਆ, ਚੈੱਕ ਨਹੀਂ ਕਰਾਈ।
ਠੀਕ ਹੈ ਜੀ।
ਤੇ ਆਹ ਸੱਜਰ ਸੂਈ ਮਹੀਨੇ ਦੀ ਵੈੜ।
ਅੱਛਾ, ਇੱਕ ਮਹੀਨਾ ਹੋ ਗਿਆ ਸੂਈ ਨੂੰ ਹੈ ਨਾ?
ਹਾਂ, ਇਹ ਵੀ ਪਹਿਲਣ ਵੱਛੀ ਆ, ਪਹਿਲੇ ਸੂਏ ਸੂਈ ਇਹ ਵੀ।
ਅੱਛਾ ਜੀ। ਠੀਕ ਹੈ, ਸੀਲ ਸਲਾ ਪੂਰੀ ਹੈ ਨਾ?
ਬੜੀ ਸੀਲ ਆ ਜੀ।
ਕਿੰਨਾ ਦੁੱਧ?
ਦੁੱਧ ਦਸ ਕਿਲੋ ਇਸ ਟਾਈਮ ਤੇ।
ਦਸ ਕਿਲੋ ਜੀ।
ਹਾਂ, ਬਾਕੀ ਥਣ ਥੁਣ ਵਿਖਾਓ ਕਿੱਡਾ ਵਧੀਆ।
ਠੀਕ ਹੈ ਜੀ। ਆਹ ਲਓ ਜੀ ਦੋਸਤੋ, ਕਰ ਲਿਓ ਚੈੱਕ ਥਣਾਂ ਦੀ ਕੁਆਲਿਟੀ ਵੀ।
ਗੁਲਾਬੀ ਥਣ ਆ।
ਹਾਂਜੀ, ਚਵਾਈ ਚੁਈ ਵਧੀਆ ਇੱਕ ਨੰਬਰ ਦੀ।
ਵਧੀਆ ਵਧੀਆ, ਚਵਾ ਇੱਕ ਨੰਬਰ ਦੀ ਚਵਾ।
ਬੱਚਾ ਤੇ ਮਗਰ?
ਮਗਰ ਵੱਛੀ ਆ ਜੀ ਉਹ ਵੀ।
ਆਹ ਵੱਛੀ ਜੀ ਤੇ ਮਗਰ।
ਮਹੀਨਾ ਹੋ ਗਿਆ ਸੂਈ ਨੂੰ।
ਇੱਕ ਮਹੀਨਾ ਹੋ ਗਿਆ ਸੂਈ ਨੂੰ ਹੈ ਨਾ?
ਹਾਂਜੀ।
ਠੀਕ ਹੈ ਜੀ। ਤੋਰ ਕੇ ਦਿਖਾਈਏ ਨਾ ਤੋ ਫੋਟਾਂ ਜੀਆਂ ਮਾੜੀਆਂ ਮਾੜੀਆਂ ਫੁੱਟੀਆਂ ਜੀ ਸਿੰਗਾਂ ਦੀਆਂ। ਬਾਕੀ ਥਣਾਂ ਥਣਾਂ ਦੀ ਕੁਆਲਿਟੀ ਦਾ ਨੇੜ ਤੋਂ ਚੈੱਕ ਕਰਵਾ ਨਾਲ ਕਰਿਓ ਚੈੱਕ।
ਵਿਖਾ ਦਿਓ। ਐਂ ਥਣ ਵੇਖੋ ਕਿੱਡਾ ਸਵਾਦੀ ਆ।
ਪਹਿਲਣ ਸੂਆ ਵੱਛੀ ਦਾ ਤੇ ਗੁਲਾਬੀ ਰੰਗ ਦੇ ਥਣ ਨੋਕ ਵਾਲੇ ਵਧੀਆ ਕੁਆਲਿਟੀ ਦੇ।
ਐ ਨੋਕ ਵਾਲਾ ਥਣ।
ਬਾਈ ਖੋਲੋ, ਕੱਢਿਓ ਬਾਹਰ ਨੂੰ। ਲਓ ਜੀ, ਕਰ ਲਿਓ ਚੈੱਕ ਦੋਸਤੋ।
ਉਹ ਬਾਈ।
ਦੁੱਧ ਕਿੰਨਾ ਦੱਸਿਆ ਜੀ ਤਿਆਰ ਹੁਣ?
ਦੁੱਧ ਦਸ ਕਿਲੋ ਜੀ।
ਦਸ ਕਿਲੋ ਪੂਰਾ ਤਿਆਰ ਹੈ ਜੀ।
ਦਸ ਕਿਲੋ ਚਵਾ ਕੇ ਦਵਾਂਗੇ ਉਦਾਂ।
ਚਵਾ ਕੇ ਬਾਈ ਕਹਿੰਦਾ ਦਵਾਂਗੇ ਦਸ ਕਿਲੋ ਦੁੱਧ, ਨਿੱਗਰ ਹਵਾਨਾ ਪੂਰਾ, ਕਰਿਓ ਚੈੱਕ।
ਉਦਾਂ ਜੇ ਦਸ ਗਿਆਰਾਂ ਕਿਲੋ ਆ।
ਹਾਂਜੀ, ਲਿੱਸਾ ਪਨ ਥੋੜਾ ਜਿਹਾ ਰੱਖਦੀ ਮਾੜਾ ਜਿਹਾ।
ਉਹ ਤੁਹਾਨੂੰ ਪਤਾ ਸੇਵਾ ਸੂਵਾ ਠੰਡ ਠੁੰਡ ਹੈਗੀ ਆ।
ਹਾਂਜੀ, ਮੌਸਮ ਠੰਡ ਦਾ ਨਾ, ਇਸ ਕਰਕੇ ਥੋੜਾ ਜਿਹਾ ਪਸ਼ੂ ਨਾ ਵੈਸੇ ਹੀ ਲਿੱਸਾ ਪੰਜਾ ਵਿਖਾ ਜਾਂਦਾ। ਲਓ ਜੀ, ਕਰ ਲਓ ਜੀ ਚੈੱਕ।
ਬਾਕੀ ਨਵੀਂ ਵੱਛੀ ਆ ਜੀ।
ਹਾਂਜੀ ਹਾਂਜੀ।
ਇਹ ਕਿਹੜੀ ਵੀ ਸੂਈਆਂ
ਲਓ ਜੀ, ਦੋ ਚਾਰ ਸੂਏ ਚੋ ਕੇ ਵੀ ਇਹ ਵੱਛੀ ਵਧੀਆ ਵੇਚਣ ਵਾਲੀ।
ਤਾਂ ਮਰਜੀ ਠੰਡੀ ਧੀਰੀ।
ਲਓ ਕਰਿਓ ਚੈੱਕ ਜੀ। ਆ ਲਓ ਜੀ, ਵੇਖੋ ਜੀ, ਸੀਲ ਸਲਾ ਗਿਆ ਜੀ ਪੂਰੀ। ਲੈ ਜੀ।
ਹਾਂ ਵਿਖਾਓ ਭਾਂਡਾ।
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਵਿਖਾ ਦਿਓ ਇੱਕ ਥਣ ਥੁਣ ਵਿਖਾਉਣੇ ਬਸ।
ਵਿਖਾਤੇ ਜੀ, ਵਿਖਾਤੇ ਥਣ ਥਣ ਚੰਗੀ ਤਰ੍ਹਾਂ ਵਿਖਾਤੇ ਆਪਾਂ ਅੰਦਰੇ ਸੇ। ਲਓ ਜੀ, ਕਰਿਓ ਚੈੱਕ।
ਬਸ ਕੋਕੇ ਜਿਹੇ ਲੱਗੇ ਆ ਜੀ ਇਹ ਤੇ।
ਹਾਂਜੀ ਹਾਂਜੀ।
ਭੋਡੀ ਵਾਲਾ ਹਿਸਾਬ ਹੀ ਆ।
ਭੋਡੀ ਦਾ ਸਾਹਿਬ ਨਿੱਕੇ ਨਿੱਕੇ ਜੀ ਆ ਫੋਟਾਂ ਜੀ।
ਹਾਂ।
ਲਓ ਜੀ, ਦਸ ਕਿਲੋ ਦੁੱਧ ਮੌਜੂਦਾ ਤਿਆਰ ਹੈ ਜੀ। ਹੁਣ ਜਿਹੜਾ ਵੀਰ ਆਵੇ ਕਿ ਉਹ ਆਪਣੀ ਤਸੱਲੀ ਕਰ ਲੇ, ਬੇਸ਼ੱਕ ਚੋ ਕੇ ਕਰ ਲੇ, ਬੇਸ਼ੱਕ ਵੀਡੀਓ ਕਾਲ ਤੇ ਚੋਈ ਕਰ ਲੇ।
ਹੈਗੀ ਸੀਲ ਠੰਡੀ ਆ ਜੀ।
ਠੀਕ ਹੈ ਜੀ। ਤੇ
ਇਹਦੇ ਉਂਝ ਹੀ ਆ ਕੋਕੇ ਜੇ ਲੱਗੇ ਆ, ਇਹਦੇ ਭੋਡੀ ਵਾਲਾ ਹਿਸਾਬ ਹੀ ਆ ਜੀ।
ਆ ਭੋਡੀ ਦਾ ਹਿਸਾਬ ਵੀ ਛੋਟੇ ਛੋਟੇ ਜਿਹੇ ਹੈ ਨਾ ਜੀ।
ਹਾਂ ਹਾਂ
ਠੀਕ ਹੈ ਜੀ। ਤੇ ਬਾਈ ਪ੍ਰਗਟ ਕੇ ਮੁੱਲ ਕਿੰਨਾ ਕਰਨਾ?
ਮੁੱਲ ਭਾਜੀ ਦਾ ਤੀਹ ਹਜ਼ਾਰ ਮੰਗਦੇ ਆ,
ਦੇਣੀ ਕਿੰਨੇ ਦੀ?
ਦੇ ਦਾਂਗੇ ਸਤਾਈ ਹਜ਼ਾਰ ਦੀ।
ਸਤਾਈ ਹਜ਼ਾਰ ਦੀ।
ਹਾਂਜੀ, ਕੋਈ ਨਹੀਂ, ਕਰ ਦਾਂਗੇ ਮੌਕੇ ਤੇ ਮਾਨਤਾ ਨੂੰ, ਕੋਈ ਫੋਨ ਲਾਵੇ ਵੀਰ ਭਰਾ।
ਹੈਗੀ ਕੀ ਜੈਸ ਕੋਈ ਹੋਰ? ਠੀਕ ਹੈ ਜੀ।
ਹਾਂ,
ਲਓ ਜੀ, ਡਿਮਾਂਡ ਦੋਸਤੋ ਰੱਖੀ ਗਈ ਤੀਹ ਹਜ਼ਾਰ, ਸਤਾਈ ਹਜ਼ਾਰ ਦੇ ਵਿੱਚੋਂ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ। ਗਾਂ ਬਿਲਕੁਲ ਤਾਜ਼ੀ ਸੂਈ ਚ, ਇੱਕ ਮਹੀਨੇ ਦਾ ਟਾਈਮ ਹੋਗਾ, ਦਸ ਕਿਲੋ ਦੁੱਧ ਮੌਕੇ ਤੇ ਤਿਆਰ ਆ, ਬਿਲਕੁਲ ਨਾਰਮਲ ਰੇਟ ਜੀ। ਅੱਛਾ ਬਈ ਪ੍ਰਗਟ, ਜਿਹੜੀ ਪਰਲੇ ਪਾਸੇ ਗਾਂ ਬੱਧੀ ਹੈ ਦੂਜੇ ਨੰਬਰ ਤੇ, ਇਹਦੀ ਦੱਸੀ ਡਿਟੇਲ, ਇਹ ਸੂਆ ਕਿੰਨਵਾਂ?
ਇਹ ਪਹਿਲਾਂ ਵੱਛੀ ਆ ਜੀ, ਪਹਿਲਾਂ ਨਾ ਪਹਿਲਾਂ ਦੋਵੇਂ।
ਇਹ ਵੀ ਪਹਿਲੇ ਨਹੀਂ? ਅੱਛਾ ਜੀ। ਤੇ ਸੱਤ ਕਿਲੋ ਦੁੱਧ ਹੈ ਨਾ, ਦੋਵੇਂ ਟਾਈਮ ਮਿਲਦੀ?
ਹਾਂ, ਇਹ ਥੱਲੇ ਦੁੱਧ ਸੱਤ ਕਿੱਲੋ ਆ ਜੀ ਹੁਣ। ਹਾਂ, ਦੋਵੇਂ ਟਾਈਮ ਚ ਮਾਮਾ ਜਿਹੜਾ ਸੱਤ ਕਿੱਲੋ ਦੁੱਧ ਆ ਜੀ।
ਚੁਆਵਾਂ ਸੱਤ ਕਿਲੋ ਹੈ ਨਾ ਜੀ।
ਹਾਂ, ਸੀ
ਡੇਢ ਮਹੀਨਾ ਹੋ ਗਿਆ ਤੁਸੀਂ ਦੱਸਿਆ ਵੀ ਟੀਕਾ ਲੱਗੇ ਨੂੰ ਹੈ ਨਾ ਜੀ, ਕਨਫਰਮ ਅਜੇ ਨਹੀਂ ਹੈ ਨਾ?
ਜੀ ਡੇਢ ਮਹੀਨਾ ਹੋ ਗਿਆ ਜੀ। ਹਾਂ, ਬਾਕੀ ਸੀਲ ਠੰਡੀ ਆ, ਜਿੱਦਾਂ ਮਰਜ਼ੀ ਪਾਓ, ਥੋੜਾ ਡਰਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਪ੍ਰਗਟ, ਇਹਦਾ ਮੁੱਲ ਕਿੰਨਾ ਕੁ ਰੱਖਣਾ
ਮੁੱਲ ਭਾਜੀ ਇਹਦਾ ਕਰਦੇ ਆ ਬਾਈ ਹਜ਼ਾਰ ਰੁਪਈਆ।
ਜੀ?
ਹਾਂ, ਇਹ ਦੇਵਾਂਗੇ ਸੋਲਾਂ ਹਜ਼ਾਰ ਦੀ।
ਤੇ ਕਿੰਨੇ ਦੇਵਾਂਗੇ? ਸੋਲਾਂ ਹਜ਼ਾਰ ਰੁਪਏ ਹੈ ਨਾ ਜੀ, ਬਿਲਕੁਲ ਨਾਰਮਲ ਰੇਟ ਛੋਟਾ ਜਿਹਾ ਹੈ ਨਾ।
ਹਾਂ, ਨੋਰਮਲ ਨੋਰਮਲ ਬੈੜ ਵੇਖੋ, ਦੋਵੇਂ ਦੰਦਾਂ 'ਚ ਵੈੜਾਂ ਵਾ, ਵੈੜਾਂ ਵਾ।
ਠੀਕ ਹੈ ਜੀ। ਹਾਂਜੀ ਹਾਂਜੀ, ਬਾਕੀ ਹੈ ਕੁਆਲਿਟੀ ਹੈ ਦੋਵਾਂ ਦੀ।
ਹਾਂ, ਸੱਤ ਕਿੱਲੋ ਦੁੱਧ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇਹਨੂੰ ਵੀ ਮੜੀ ਤੋੜ ਕੇ ਦਿਖਾ ਦਈਏ।
ਬਾਕੀ ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮੌਕੇ ਤੇ ਹੋ ਹੀ ਜਾਊਗਾ।
ਦੁੱਧ ਸੱਤ ਕਿਲੋ ਤੇ ਡੇਢ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਤੇ ਕਨਫਰਮ ਕੋਈ ਨਹੀਂ, ਤੇ ਰੇਟ ਹੈਗਾ ਜੇ ਡਿਮਾਂਡ ਬਾਈ ਹਜ਼ਾਰ ਰੁਪਈਆ ਤੇ ਸੋਲਾਂ ਹਜ਼ਾਰ ਤੋਂ ਆਇਆ ਗਿਆ ਦਾ ਮਾਨਤਾਨ ਜਿਹੜਾ ਹੋਊਗਾ, ਛੋਟ ਛੱਪਾ ਮੌਕੇ ਤੇ ਹੋਊਗਾ।
ਪੰਦਰਾਂ ਹੀ ਦੇ ਦਾਂਗੇ।
ਪੰਦਰਾਂ ਦੀ ਹੋ ਜੂਗੀ। ਲਓ ਜੀ, ਆ ਲਓ ਜੀ, ਇੱਕ ਗੇੜਾ ਬਾਹਰ ਕੱਢ ਕੇ ਵਿਖਾਉਣੇ ਆ, ਸ਼ਾਇਦ ਥੋੜਾ ਜਿਹਾ ਬੜਾ ਭਾਈ ਹੋਰ ਘੱਟ ਜੇ। ਲਓ ਜੀ, ਵੇਖੋ ਜੀ, ਲਿਆਓ ਜੀ, ਮੋੜੋ ਜੀ।
ਬਾਕੀ ਵਹਿੜਾਂ ਵਾਂ ਜੀ ਨਵੀਆਂ, ਕੋਈ ਉਹੋ ਜਿਹੀਆਂ ਨਹੀਂ ਆ।
ਹਾਂਜੀ ਹਾਂਜੀ, ਲਓ ਜੀ, ਕਰਿਓ ਚੈੱਕ।
ਇਹ ਨਹੀਂ ਵੀ ਕੋਈ ਉਹੋ ਜਿਹੀ ਲੱਤਾਂ ਛੜਾਂ ਵਾਲੀ ਆ।
ਆ ਲਓ ਜੀ, ਵੇਖੋ ਜੀ, ਥਣ ਬਹੁਤ ਕੁਆਲਿਟੀ ਦੇ ਵੀ, ਨੋਕ ਵਾਲੇ ਥਣ ਦੇਖੋ।
ਵਿਖਾ ਦਿਓ ਭਾਂਡਾ ਇੱਕ ਨਾ।
ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ,
ਥਣ ਥੁਣ ਵਧੀਆ, ਚਵਾ ਦੋਵਾਂ ਦਾ ਇੱਕ ਨੰਬਰ ਹੋਊਗਾ।
ਠੀਕ ਹੈ ਜੀ। ਲੈ ਜਾਓ ਜੀ, ਦੋਵੇਂ ਗਾਵਾਂ ਦੋਸਤੋ ਤੁਹਾਨੂੰ ਦਿਖਾਤੀਆਂ, ਦੋਵੇਂ ਗਾਵਾਂ ਪਹਿਲਾ ਪਹਿਲਾ ਸੂਆ।
ਦੋਵੇਂ ਦੰਦਾਂ 'ਚ ਆ ਵਹਿੜਾਂ ਚੌਗੀਆਂ।
ਤੇ ਠੀਕ ਹੈ ਜੀ। ਆ ਲਓ ਜੀ, ਚਾਰ ਦੰਦ, ਕੋਈ ਛੇ ਦੰਦ ਹੋਊਗੀ। ਰੇਟ ਬਿਲਕੁਲ ਨਾਰਮਲ ਲੈਣ ਦੇਣੀ ਜਿਹੜਾ ਸੋਲਾਂ ਹਜ਼ਾਰ ਰੁਪਈਆ, ਜਿਹ ਚੋਂ ਥੋੜਾ ਬੜਾ ਕੋਈ ਮਾਨ ਤਾਂ ਪੰਦਰਾਂ ਹਜ਼ਾਰ ਚ ਹੋਊਗਾ। ਜਿਹੜੀ ਇਹ ਗਾਂ ਖਾਈ ਸਤਾਈ ਹਜ਼ਾਰ ਦੀ,
ਇਹ ਸਤਾਈ ਦੀ ਜੀ।
ਪਹਿਲਾ ਨੰਬਰ ਜਿਹੜੀ ਆ ਸਤਾਈ ਹਜ਼ਾਰ ਦੀ, ਤੇ ਜਿਹੜੀ ਦੂਜਾ ਨੰਬਰ ਇਹ ਦੋਸਤੋ ਹੋਊਗੀ ਪੰਦਰਾਂ ਹਜ਼ਾਰ ਦੀ, ਜਿਹਦੇ ਵਿੱਚੋਂ ਥੋੜਾ ਬੜਾ ਕੋਈ ਮਾਨ ਤਾਂ ਜਿਹੜਾ ਮੌਕੇ ਤੇ ਹੋਊਗਾ।
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ, ਜਿੰਨੀ ਜੋਗੇ ਹੋਏ ਥੋੜਾ ਬਹੁਤਾ ਕਰਾਂਗੇ।
ਠੀਕ ਹੈ ਜੀ।
ਹਾਂ, ਕੋਈ ਫੋਨ ਲਾ ਲੇ।
ਡਿਟੇਲ ਦੋਵਾਂ ਪਸ਼ੂਆਂ ਦੀ ਦੱਸਤੀ ਆ, ਸੂਏ ਸੋਏ ਨਾਗ ਆ ਦੋਵੇਂ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਬੇਸ਼ੱਕ ਕਰਨੀ ਤੁਹਾਡਾ ਹੱਕ ਹੈ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ
ਆਪਣੇ ਕੋਲ ਵੀ ਆਈਆਂ ਹੀ ਹਲੇ, ਆਪਾਂ ਵੀ ਦੇਖੋ ਵੀ ਅਜ਼ਮਤ ਭਲਾਈਆਂ ਹੀ ਆ, ਡੇ ਡੇਅਰੀ ਚੋਂ ਲਿਆਂਦੀਆਂ ਵਾ।
ਠੀਕ ਹੈ ਜੀ। ਠੀਕ ਹੈ ਜੀ।
ਵੀ ਇਹ ਆ ਵੀ ਇੱਥੇ ਕੋਈ ਤਸੱਲੀ ਕਰਕੇ ਮੇਰਾ ਵੀਰ ਖੜੇ, ਬਾਅਦ ਚ ਨਹੀਂ ਆਪਾਂ ਜ਼ਿੰਮੇਵਾਰ।
ਠੀਕ ਹੈ ਜੀ।
ਇੱਥੇ ਮੇਰਾ ਵੀਰ ਜੋ ਵੇਖਣਾ ਵੇਖੇ, ਆਪਾਂ ਹਰ ਵੀਡੀਓ 'ਚ ਇਹੋ ਆਨੇ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਚਲੋ ਅਗਲੇ ਨੇ ਚੋਣੀ ਨਾ ਚੋਣੀ ਅਗਲੇ ਦੀ ਮਰਜ਼ੀ ਆ, ਆਪਣਾ ਫਰਜ਼ ਆ ਕਹਿਣ ਦਾ।
ਠੀਕ ਹੈ ਜੀ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਪ੍ਰਗਟ ਸਿੰਘ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਇਹਦੇ ਵਿਖਾ ਥਣ ਵਿਖਾ ਦਿਓ, ਇਹਦੇ ਵਿਖਾਤੇ।
ਵਿਖਾ ਤੇ ਵਿਖਾਤੇ ਜੀ, ਤੁਹਾਨੂੰ ਵਿਖਾਤੇ। ਇਹ ਲਓ ਜੀ, ਕਰਿਓ ਚੈੱਕ। ਆ ਲਓ ਜੀ, ਦੇਖੋ ਬਹੁਤ ਸੋਹਣੀ ਦੋਸਤੋ ਅਡਰ ਕੁਆਲਿਟੀ ਐ ਨਿਖੜਨੇ ਥਣ ਹੈ।
ਐ ਚਵਾਈ ਇੱਕ ਨੰਬਰ।
ਫੋਨ ਨੰਬਰ ਬੋਲ ਦਿਓ ਜੀ।
ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ, ਪਿੰਡ ਬਹਿਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ,
ਕੋਈ ਵੀਰ ਭਰਾ ਫੋਨ ਲਾਵੇ, ਮਾਣ ਤਾਨ ਕਰਾਂਗੇ ਜਿੰਨੀ ਜੋ।
ਓਕੇ ਜੀ, ਧੰਨਵਾਦ ਜੀ।